ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਆਲੂਆਂ ਦੇ ਬਹੁਤ ਹੀ ਟੇਸਟੀ ਜਿਹੇ ਸਨੈਕਸ ਬਣਾ ਕੇ ਤਿਆਰ ਕਰਾਂਗੇ ਤੇ ਤੁਸੀਂ ਪੂਰੀ ਵੀਡੀਓ ਦੇਖਿਓ ਜੀ। ਤੇ ਉਹਦੇ ਲਈ ਆਪਾਂ 4 ਆਲੂ ਜਿਹੜੇ ਆਪਾਂ ਇਹਨਾਂ ਨੂੰ ਬੋਇਲ ਕਰ ਲਿਆ ਏ, ਪੂਰੇ ਉਬਾਲ ਲਿਆ ਏ ਆਪਾਂ ਇਹਨਾਂ ਨੂੰ, ਸੌਫਟ ਹੋਏ ਵੇ ਆ ਇਹ। ਫਿਰ ਆਪਾਂ ਇਹਨਾਂ ਦੇ ਵਿੱਚ ਲੂਣ ਮਿਰਚ ਪਾਵਾਂਗੇ। ਅੱਧਾ ਚਮਚਾ ਮਿਰਚਾਂ ਦਾ ਪਾਇਆ ਏ ਆਪਾਂ ਤੇ ਅੱਧਾ ਚਮਚਾ ਹੀ ਆਪਾਂ ਨਮਕ ਦਾ ਪਾਇਆ ਏ ਤੇ ਥੋੜ੍ਹਾ ਜਿਹਾ ਮਸਾਲਾ, ਹਲਦੀ ਤੇ ਆਪਾਂ ਥੋੜ੍ਹਾ ਜਿਹਾ ਧਨੀਆ ਪਾਊਡਰ ਪਾਇਆ ਬਿਲਕੁਲ ਹੀ, ਤੇ ਜੀਰਾ ਤੇ ਅਜਵਾਇਣ ਆਪਾਂ ਹਾਜ਼ਮੇ ਲਈ ਪਾਵਾਂਗੇ। ਤੇ ਫਿਰ ਆਪਾਂ ਇਹਨਾਂ ਨੂੰ ਪੂਰਾ ਮੈਸ਼ ਕਰ ਲਾਂਗੇ ਜੀ ਆਲੂਆਂ ਨੂੰ। ਤੇ ਫਰੈਸ਼ ਧਨੀਆ ਪਾਇਆ ਆਪਾਂ ਇਹਦੇ ਵਿੱਚ ਕੱਟ ਕੇ, ਤੇ ਐਵੇਂ ਕਰਕੇ ਆਪਾਂ ਇਹਨਾਂ ਨੂੰ ਪੂਰੇ ਫੇਹ ਲਾਂਗੇ ਆਲੂਆਂ ਨੂੰ। ਪੂਰਾ ਮੈਸ਼ ਕਰ ਲਿਆ ਆਪਾਂ ਆਲੂਆਂ ਨੂੰ ਹੱਥਾਂ ਦੇ ਨਾਲ ਹੀ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਆਟੇ ਵਾਂਗੂ ਬਣਾਉਣਾ ਹੈ ਤੇ ਇਹਦੇ ਵਿੱਚ ਕੋਰਨ ਫਲੋਰ ਪਾਇਆ ਹੈ ਆਪਾਂ, ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਦਿਓ ਤਾਂ ਕਿ ਇਹਦੇ ਜਿਹੜੇ ਸਨੈਕਸ ਆ ਉਹ ਈਜ਼ੀਲੀ ਬਣ ਜਾਣ। ਤੇ ਆਪਾਂ ਵਿੱਚ ਭੰਨ ਕੇ ਪਾ ਕੇ ਉਹਨਾਂ ਨੂੰ ਸਟਾਰਚ ਨੂੰ, ਕੋਰਨ ਸਟਾਰਚ ਹੁੰਦਾ ਜਿਹੜਾ, ਉਹਨੂੰ ਕੁਛ ਵੀ ਕਹਿ ਲਓ ਜਾਂ, ਤੇ ਉਹਨੂੰ ਆਪਾਂ ਆਟੇ ਵਾਂਗੂ ਬਣਾ ਲਿਆ ਹੈ ਆਪਾਂ। ਤੇ ਹੁਣ ਆਪਾਂ ਇਹਨੂੰ ਦੋ ਭਾਗਾਂ 'ਚ ਵੰਡ ਕੇ ਤੇ ਫਿਰ ਆਪਾਂ ਇਹਦੇ ਸਨੈਕਸ ਬਣਾਵਾਂਗੇ ਜੀ। ਬਹੁਤ ਹੀ ਟੇਸਟੀ ਜਿਹੇ ਸਨੈਕਸ ਬਣੇ ਸੀਗੇ। ਆਪਾਂ ਇਹਨਾਂ ਦਾ ਐਂ ਕਰਕੇ ਰੋਲ ਬਣਾ ਲਿਆ ਤੇ ਥੱਲੇ ਤੁਸੀਂ ਥੋੜ੍ਹਾ ਜਿਹਾ ਉਹ ਕੋਰਨ ਫਲੋਰ ਲਾ ਲਿਓ, ਇੰਨੇ ਨਾਲ ਹੀ ਚਿਪਕਦਾ ਨਹੀਂ ਗਾ ਫਿਰ। ਤੇ ਆਪਾਂ ਸਾਰੇ ਛੋਟੇ ਛੋਟੇ ਪੀਸ ਕਰਕੇ ਤੇ ਕੱਟ ਕੇ ਤਿਆਰ ਕਰਕੇ ਰੱਖ ਲਿਆ ਜੀ। ਤੇ ਹੁਣ ਆਪਾਂ ਇਹਨਾਂ ਨੂੰ ਤੇਲ ਗਰਮ ਕਰਕੇ ਰੱਖ ਲਿਆ। ਆਪਾਂ ਪਹਿਲਾਂ ਇੱਕ ਪਾ ਕੇ ਦੇਖਿਆ ਸੀਗਾ ਤੇ ਆਪਾਂ ਇਹਨੂੰ ਫਰਾਈ ਕਰਕੇ ਹੁਣ ਕੱਢ ਲਿਆ ਤੇ ਆਪਾਂ ਦੂਜੇ ਸਾਰੇ ਪੂਰ ਪਾ ਕੇ ਤੇ ਬਣਾਵਾਂਗੇ। ਇਹ ਆਪਾਂ ਦੇਖਿਆ ਸੀ ਵੀ ਆਪਣਾ ਤੇਲ ਗਰਮ ਹੋ ਗਿਆ, ਤਾਨੇ ਕਰਕੇ ਇੱਕ ਪਾਇਆ ਸੀ ਪਹਿਲਾਂ ਆਪਾਂ। ਤੇ ਹੁਣ ਆਪਾਂ ਇਹ ਸਾਰਾ ਪੂਰ ਪਾ ਦਿਆਂਗੇ ਜੀ ਵਿੱਚ। ਪਹਿਲਾਂ ਤੁਸੀਂ ਸਲੋ ਅੱਗ 'ਤੇ ਹੀ ਇਹਨਾਂ ਨੂੰ ਤਲਣਾ ਏ, ਬਾਅਦ 'ਚ ਭਾਵੇਂ ਤੁਸੀਂ ਕਰ ਲਿਓ, ਤੇ ਨਹੀਂ ਤਾਂ ਫਿਰ ਉੱਪਰੋਂ ਉੱਪਰੋਂ ਤਾਂ ਇਹ ਬਰਾਊਨ ਹੋ ਜਾਣਗੇ ਤੇ ਵਿੱਚੋਂ ਕੱਚੇ ਰਹਿਣਗੇ। ਤਾਨੇ ਕਰਕੇ ਆਪਾਂ ਸਲੋ ਅੱਗ 'ਤੇ ਪਹਿਲਾਂ ਇਹਨਾਂ ਨੂੰ ਪਕਾਉਣਾ ਏ। ਤੇ ਆਪਾਂ ਨੂੰ ਸਪੋਰਟ ਕਰਿਆ ਕਰੋ ਜੀ, ਆਪਣੀ ਪੂਰੀ ਵੀਡੀਓ ਦੇਖਿਆ ਕਰੋ ਤੇ ਸਬਸਕ੍ਰਾਈਬ ਵੀ ਕਰੋ ਆਪਣੇ ਚੈਨਲ ਨੂੰ। ਜਿਹੜੇ ਜਿਹੜੇ ਆਪਾਂ ਨੂੰ ਲਾਈਕ ਕਰਦੇ ਆ ਤੇ ਆਪਣੀ ਵੀਡੀਓ ਦੇਖਦੇ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ ਜੀ। ਤੇ ਆਪਾਂ ਸਾਰਾ ਪੂਰ ਪਾਤਾ ਏ। ਬਿਲਕੁਲ ਸਲੋ ਅੱਗ 'ਤੇ ਮੈਨੂੰ ਲੱਗਦਾ ਆਪਾਂ 7-8 ਮਿੰਟ ਇਹਨਾਂ ਨੂੰ ਪਕਾਇਆ ਹੈ। ਤੇ ਹੁਣ ਆਪਾਂ ਜਿਹੜੀ ਅੱਗ ਸੀ ਉਹ ਫੁੱਲ ਕਰਤੀ ਸੀ ਤੇ ਬਹੁਤ ਹੀ ਕ੍ਰਿਸਪੀ ਜਿਹੇ ਸਨੈਕਸ ਬਣੇ ਸੀ। ਹੁਣ ਆਪਾਂ ਇਹਨਾਂ ਨੂੰ ਕੱਢ ਕੇ ਰੱਖ ਲਾਂਗੇ ਜੀ। ਤੇ ਇਸੇ ਤਰ੍ਹਾਂ ਆਪਾਂ ਦੂਜਾ ਪੂਰ ਪਾਵਾਂਗੇ। ਇਹਨਾਂ ਨੂੰ ਵੀ ਪਹਿਲਾਂ ਆਪਾਂ ਸਲੋ ਅੱਗ 'ਤੇ ਤਲਾਂਗੇ, ਇਹ ਤੋਂ ਬਾਅਦ 'ਚ ਆਪਾਂ ਭਲਾਂ ਦੀ ਤੁਸੀਂ ਥੋੜ੍ਹੀ ਜਿਹੀ ਵੱਧ ਕਰ ਲਿਓ। ਇਹਦੇ ਨਾਲ ਕ੍ਰਿਸਪੀ ਵਾਲੇ ਬਣ ਜਾਂਦੇ ਜਦੋਂ ਆਪਾਂ ਸਲੋ ਅੱਗ 'ਤੇ ਪਹਿਲਾਂ ਇਹਨਾਂ ਨੂੰ ਤਲਦੇ ਹਾਂ। ਲਓ ਜੀ, ਆਪਣਾ ਦੂਜਾ ਪੂਰ ਵੀ ਬਣ ਕੇ ਹੋ ਗਿਆ ਤਿਆਰ।
ਹੁਣ ਆਪਾਂ ਇਹਨਾਂ ਨੂੰ ਵੀ ਕੱਢ ਲੈਂਦੇ ਹਾਂ ਪਲੇਟ ਦੇ ਵਿੱਚ ਸਾਰੇ ਪੂਰ ਨੂੰ। ਤੁਸੀਂ ਜ਼ਰੂਰ ਟਰਾਈ ਕਰੋ, ਬਹੁਤ ਹੀ ਟੇਸਟੀ ਜਿਹੇ ਸਨੈਕਸ ਬਣਦੇ ਆ ਇਹ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਹੈ ਜੀ।